ਮਿੱਤਰੋ, ਸਾਰਿਆਂ ਨੂੰ ਲੋਹੜੀ ਤੇ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਮਾਘੀ ਦਾ ਇਤਿਹਾਸ ਦੋਸਤੋ, ਪਿਛਲੇ ਦਿਨਾਂ 'ਚ ਨਾ ਜਦੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤੇ ਸਾਰੀਆਂ ਸੰਗਤਾਂ ਨੇ, ਆਪਾਂ ਸਾਰਿਆਂ ਨੇ ਫਤਿਹਗੜ੍ਹ ਸਾਹਿਬ ਤੇ ਸਰਹੰਦ ਹਾਜ਼ਰੀਆਂ ਭਰੀਆਂ, ਤਾਂ ਉਸ ਦੇ ਨਾਲ ਹੀ ਜੁੜਿਆ ਹੋਇਆ ਇਤਿਹਾਸ ਹੈ ਮਿੱਤਰੋ। ਜਦੋਂ ਪਰਿਵਾਰ ਵਿਛੋੜਾ ਪੈ ਗਿਆ ਤੇ ਗੁਰੂ ਸਾਹਿਬ ਚਮਕੌਰ ਦੀ ਗੜ੍ਹੀ ਵਿੱਚ ਚਲੇ ਗਏ। ਚਮਕੌਰ ਦੀ ਗੜ੍ਹੀ ਨੂੰ ਛੱਡ ਕੇ, ਕਿਉਂਕਿ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਸੀ, ਤੇ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅੱਗੇ ਮਾਛੀਵਾੜੇ ਦੇ ਜੰਗਲਾਂ 'ਚ ਇੱਕ ਤਾਅਨਾ ਵੀ ਦਿੰਦੇ ਐ ਤੇ ਕਹਿੰਦੇ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਬਿੰਗ ਕਸਾਈਆਂ ਦਾ ਸਹਿਣਾ। ਕਹਿੰਦੇ ਜੇਕਰ ਹੇ ਪਰਮਾਤਮਾ ਅਕਾਲ ਪੁਰਖ ਸਾਨੂੰ ਤੂੰ ਸੱਥਰ ਹੀ ਬਖਸ਼ਿਆ ਨਾ, ਉਹ ਸਾਨੂੰ ਚੰਗਾ ਹੈ। ਉੱਥੋਂ ਹੁੰਦੇ ਹਵਾਉਂਦੇ ਦੋਸਤੋ, ਕੋਟਕਪੂਰੇ ਹੁੰਦੇ ਹੋਏ, ਇਤਿਹਾਸ ਬੜਾ ਲੰਬਾ ਹੈ, ਤੇ ਸ਼੍ਰੀ ਮੁਕਤਸਰ ਸਾਹਿਬ ਖਿਦਰਾਣੇ ਦੀ ਢਾਬ ਤੇ ਪਹੁੰਚੇ ਹੈ। ਇੱਥੇ ਹੀ ਜਦੋਂ ਕਿਲ੍ਹੇ ਨੂੰ ਸੱਤ ਮਹੀਨੇ ਪਹਿਲਾਂ ਘੇਰਾ ਪਿਆ ਰਿਹਾ ਅਨੰਦਪੁਰ ਸਾਹਿਬ, ਤੇ ਉੱਥੋਂ ਬੇਦਾਵਾ ਲਿਖ ਕੇ ਆ ਗਏ ਸੀ ਭਾਈ ਮਹਾ ਸਿੰਘ ਵਰਗੇ, ਉਹ ਵੀ ਸਿੰਘ ਆ ਰਲੇ। ਤਾਂ ਉਹਨਾਂ ਨੇ ਆ ਕੇ ਇੱਥੇ ਗੁਰੂ ਸਾਹਿਬ ਜੀਆਂ ਨੂੰ ਆਖਿਆ ਕਿ ਮਹਾਰਾਜ ਆ ਕੇ, ਕਿਉਂਕਿ ਜਦੋਂ ਤਾਅਨੇ ਮਿਹਣੇ ਮਾਰੇ, ਮਾਤਾ ਭਾਗ ਕੌਰ ਜੀ ਆ ਗਏ, ਤਾਂ ਉਹ ਸਿੰਘ ਵੀ ਭਾਈ ਮਹਾ ਸਿੰਘ ਵਰਗੇ ਵੀ ਆ ਗਏ। ਤਾਂ ਉਹਨਾਂ ਨੇ ਕਿਹਾ ਕਿ ਮਹਾਰਾਜ, ਜ਼ਖਮੀ ਹੋਏ ਮਹਾ ਸਿੰਘ ਨੇ ਬੇਨਤੀ ਕਰੀ ਕਿ ਸਾਡਾ ਜਿਹੜਾ ਦਿੱਤਾ ਹੋਇਆ ਬੇਦਾਵਾ ਨਾ, ਉਹ ਸਾਨੂੰ ਸਤਾ ਰਿਹਾ, ਤੰਗ ਕਰ ਰਿਹਾ, ਕਿਰਪਾ ਕਰਕੇ ਉਹ ਬੇਦਾਵਾ ਪਾੜ ਦਿਓ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਕਹਿੰਦੇ ਕਮਰ ਕਸੇ ਦੇ ਵਿੱਚ ਉਹ ਬੇਦਾਵਾ ਸੀ, ਜਿਹੜਾ ਭਾਈ ਮਹਾ ਸਿੰਘ ਵਰਗੇ ਚਾਲੀ ਸਿੰਘ ਲਿਖ ਕੇ ਦੇ ਕੇ ਆਏ ਸੀ, ਤੇ ਗੁਰੂ ਸਾਹਿਬ ਜੀਆਂ ਨੇ ਉਹ ਬੇਦਾਵਾ ਪਾੜ ਕੇ, ਜਦੋਂ ਤੁਸੀਂ ਟੁੱਟੀ ਗੰਢੀ ਸਾਹਿਬ ਜਾਓਗੇ ਨਾ ਤੇ ਬੱਚਿਆਂ ਨੂੰ ਜ਼ਰੂਰ ਦੱਸਿਓ ਕਿ ਟੁੱਟੀ ਕਿਵੇਂ ਸੀ, ਇਹਨਾਂ ਨੇ ਗੁਰੂ ਸਾਹਿਬ ਨੂੰ ਬੇਦਾਵਾ ਲਿਖ ਕੇ ਦੇਤਾ, ਬੇਦਾਵਾ ਕੀ ਹੁੰਦਾ ਤੇ ਗੰਢੀ ਕਿਵੇਂ ਗਈ, ਮਤਲਬ ਜੋੜੀ ਕਿਵੇਂ ਗਈ। ਗੰਢੀ ਇੱਕ ਸ਼ਬਦ ਹੈ ਪੰਜਾਬੀ ਦਾ, ਠੋਸ ਠੇਠ ਪੰਜਾਬੀ ਦਾ। ਤਾਂ ਗੁਰੂ ਸਾਹਿਬ ਜੀਆਂ ਨੇ ਬੇਦਾਵਾ ਪਾੜ ਕੇ ਟੁੱਟੀ ਗੰਢੀ ਦੋਸਤੋ। ਤਾਂ ਫੇਰ ਮੁਕਤਸਰ ਸਾਹਿਬ ਦਾ ਪਹਿਲਾ ਨਾਮ ਸੀ ਖਿਦਰਾਣੇ ਦੀ ਢਾਬ, ਤੇ ਫਿਰ ਚਾਲੀ ਮੁਕਤਿਆਂ ਦੀ ਪਵਿੱਤਰ ਧਰਤੀ ਤੋਂ ਮੁਕਤਸਰ ਸਾਹਿਬ ਨਾਮ ਪਿਆ। ਤੇ ਉੱਨੀ ਸੌ ਪਚਾਨਵੇਂ ਦੇ ਵਿੱਚ ਜਦੋਂ ਇਹ ਜ਼ਿਲ੍ਹਾ ਬਣਿਆ ਤਾਂ ਬਾਅਦ 'ਚ ਸਰਕਾਰ ਵੱਲੋਂ ਅਫੀਸ਼ੀਅਲੀ ਇਹ ਨੋਟਿਸ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਕਿ ਇਹਨਾਂ ਦੇ ਨਾਲ ਜਿੰਨੇ ਵੀ ਇਤਿਹਾਸਕ ਸਥਾਨ ਹੈ, ਜਿਵੇਂ ਅੰਮ੍ਰਿਤਸਰ ਹੈ ਤਾਂ ਉਹਦੇ ਨਾਲ ਲੱਗੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਮੁਕਤਸਰ ਦਾ ਨਾਮ ਵੀ ਸ਼੍ਰੀ ਮੁਕਤਸਰ ਸਾਹਿਬ ਪਿਆ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਲੋਹੜੀ ਦੀਆਂ ਤੇ ਮਾਘੀ ਦੀਆਂ, ਮਕਰ ਸੰਕ੍ਰਾਂਤੀ ਦੀਆਂ। ਜਿਉਂਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ। ਸ਼ੇਅਰ ਕਰਿਓ।